ਆਹੀ ਜੋਗੇ ਹੋ ਤੁਸੀਂ, ਆਹੀ ਜੋਗੇ ਹੋ ਤੁਸੀਂ।
ਆ ਜਾ ਇੱਧਰ, ਇੱਧਰ ਆ।
ਫਿਰ ਉਹ ਚੱਲ ਸਾਰੇ ਤੋੜ ਕੇ ਜਾਵਾਂ, ਸਾਰੇ ਤੋੜ ਕੇ ਜਾਵਾਂ।
ਤੋੜ ਦੇ ਸ਼ੀਸ਼ਾ, ਸ਼ੀਸ਼ਾ ਤੋੜ ਦੇ, ਤੋੜ ਦੇ।
ਜੋਗੇ ਹੋ ਤੁਸੀਂ।
ਸ਼ੀਸ਼ਾ ਤੋੜ ਦੇ, ਸ਼ੀਸ਼ਾ।
ਕਰ ਸਕਦੇ ਹੋ। ਤੂੰ ਕਹਿੰਦਾ ਨਾ ਰਾਜ ਕਿੱਲੇ ਦੇ ਨਾਲ ਕਿੱਲੇ ਜਾਣੇ ਰਹਿ ਸਕਦੇ ਆ, ਤੂੰ ਦੱਸੀ ਤੇਰੇ ਨਾਲ ਕਿੰਨੇ ਜਾਣਾ ਰਹੂਗਾ ਸਿਕਿਉਰਿਟੀ, ਇਹ ਦੇਖੀ ਜਰਾ। ਬੁਲਾ ਕੇ ਰਾਤ ਦੋ ਜਣੇ ਨੂੰ ਪੱਚੀ ਤੀਹ ਜਣੇ ਹੱਕ ਦਿਖਾਉਂਦੇ ਪਏ ਆ, ਤਾਂ ਵੀ ਮੈਂ ਇਕੱਲਾ ਹੀ ਖੜਾ ਰਿਹਾ। ਆ ਜਾ ਇੱਕ ਪਿਓ ਦਾ ਤਾਂ, ਇੱਕ ਪਿਓ ਦਾ ਤਾਂ ਮੈਂ ਆਈ।
ਸਾਨੂੰ ਸੱਤ ਵਜੇ ਹੀ ਨਿਕਲਣਾ, ਰਾਤ ਨੂੰ ਸੱਤ ਵਜੇ ਆਉਣਾ। ਸਾਰਾ ਮੌਕਾ ਦੇ ਮੱਦੇ ਦੀ ਪੈ ਆਪਾਂ ਨੂੰ ਬੱਚਿਆਂ ਦੇ ਨਾਮਾਂ ਵੀ
ਐਕਟਿਵਾ ਦੀ ਬਣਾ, ਐਕਟਿਵਾ ਤੇ ਲੈ ਕੇ ਉੱਥੇ ਜਾ, ਫਿਰ ਸਾਰੇ ਜਿਹੜੇ ਕ- ਤੇਰੇ ਕਮਰੇ ਦੇ।
ਇਹਦਾ ਆ ਆ ਸ਼ੀਸ਼ਾ ਦੇਖ ਯਾਰ।
ਮਸ਼ੀਨ।
ਆਉਂਦੀ ਬਣਾ।
ਅੰਦਰ ਹੀ ਬੈਠੇ ਸੀ, ਸਾਰਾ ਫੋਲਾ, ਸਾਰੀ ਫੋਲਾ ਫਲੇ ਕੀਤੀ ਉਹਨਾਂ ਨੇ ਅੰਦਰ।
ਸੱਤ ਵਜੇ ਤੇ ਮੈਂ ਕਹਿੰਦੀ ਆਏ ਹੋ ਆ ਉਹ।
ਸੱਤ ਸੱਤ ਚਾਲੀ ਦੇ ਇਹ ਸੱਤ ਚੁਤਾਲੀ ਦੇ ਆਏ ਵੇ ਆ।
ਉਹਨਾਂ ਦੇ ਹੀ ਆ।
ਉਹਨਾਂ ਦੇ ਘਰੇ ਵੀਡੀਓ ਬਣਾ ਲਿਆ ਭੱਜ ਕੇ ਇਹਨਾਂ ਦੇ ਘਰ ਦੀ ਵੀ।
ਉਹ ਅੰਦਰ।
ਆ ਜਿਹੜੇ ਇਹਨਾਂ ਨੇ ਇੱਟਾਂ ਉੱਟਾਂ ਮਾਰੀ।
ਮਾਰਨਿੰਗ ਆਪੇ ਕਰਵਾ ਦਿਓ, ਮੈਨੂੰ ਕਾਲ ਕਰਨੀ ਬਸ ਠੀਕ।
ਮੈਂ ਆਉਂਗਾ ਦੁਪਹਿਰ ਤੋਂ।
ਹੋ ਜੂਗਾ, ਹੋ ਜੂਗਾ, ਕੋਈ ਉਹ ਵੀਡੀਓ ਬਣਾ ਲਈ।
ਆ ਕਰਾ ਲਓ, ਕਰ ਲਓ ਵੀਰੇ, ਕੋਈ ਗੱਲ ਨਹੀਂ, ਬਣਾਓ ਵੀਡੀਓ।
ਅਗਲੇ ਨੂੰ ਦਿਖਾਵਾਂਗੇ ਸਵੇਰੇ।
ਵੀਰੇ ਦਿਖਾਓ, ਦਿਖਾਓ ਜ਼ਰੂਰ, ਮੈਂ ਤਾਂ ਆਪ ਕਹਿੰਦਾ ਆਹ ਖਰਾਬ ਹੋਇਆ, ਉਹ ਖਰਾਬ ਹੋਇਆ। ਆਹ ਦੇਖੋ ਇੱਧਰ, ਤਾਂ ਤਾਂ ਦੇਖੋ।
ਅਗਲੇ ਨੂੰ ਸਵੇਰੇ ਦਿਖਾਵਾਂਗੇ ਨਾ ਬਈ ਆਏ ਕਰਕੇ ਆਏ।
ਆਹ ਦੇਖੋ ਇੱਟਾਂ ਵੱਜੀਆਂ ਹੋਈਆਂ ਨੇ।
ਆ ਥੱਲੇ ਵਾਲੀਆਂ ਇੱਟਾਂ ਦੀ ਵੀ ਬਣਾ ਲਾ ਆ ਇੱਥੋਂ ਬਣਾ ਲਈ।
ਹਾਂ ਹਾਂ, ਉੱਥੋਂ ਵੀ।
ਆ ਜਾ ਬਈ, ਇੱਟਾਂ ਸ਼ੁਰੂ ਹੋ ਗਿਆ। ਆਹ ਦੇਖੋ।
ਹਾਂ, ਅਗਲੇ ਨੂੰ ਸਵੇਰੇ ਦਿਖਾਵਾਂਗੇ।
ਆਹ ਦੇਖੋ, ਇੱਟਾਂ ਸਾਰੀਆਂ ਚੱਲੀਆਂ ਹੋਈਆਂ ਨੇ। ਆ ਮੰਜਾ ਰੱਖ ਕੇ ਤਾਂ ਕਰਨ ਦੀ ਕੋਸ਼ਿਸ਼ ਹੋਈ ਆ, ਉਹ ਡਾਂਗ ਪਈ ਆ। ਇੱਧਰ ਇੱਧਰ ਆਹ ਦੇਖੋ, ਇੱਕ ਆਹ ਚੀਜ਼ ਰੱਖੀ ਹੋਈ ਆ। ਆਹ ਦੇਖੋ, ਠੀਕ ਆ, ਪਰਲੇ ਕੋਠੇ ਚੱਲ ਜਾਓ, ਉਧਰ ਤੱਕ ਇੱਟਾਂ ਗਈਆਂ ਹੋਈਆਂ ਨੇ, ਜਾ ਕੇ ਦੇਖੋ। ਆਹ ਇੱਟਾਂ ਵੀ ਦੇਖੋ, ਖਰਾਬ ਪਤਾ ਲੱਗਣਾ।
ਤੇ ਆਪਾਂ ਪਤਾ ਕਿ ਸਵੇਰੇ ਦਿਖਾਵਾਂਗੇ ਨਾ ਉਹਨਾਂ ਨੂੰ।
ਆਹ ਇੱਟਾਂ ਹੀ ਆ, ਸਾਰੀਆਂ ਇੱਟਾਂ ਹੀ ਵੱਜੀਆਂ ਹੋਈਆਂ। ਆਹ ਜਿਹੜਾ ਚੂਰਾ ਚਾਰਾ ਖਿਲਰਿਆ ਹੋਇਆ, ਆਹ ਗਮਲੇ ਗੁਮਲੇ ਸਭ ਭੰਨਤਾ।
ਇੱਥੋਂ ਦੇਖੋ, ਸੁਰਾਖ ਦਿਖਦੇ ਹੋਣਗੇ ਤੁਹਾਨੂੰ।
ਹਾਂ, ਉਹ ਤਾਂ ਪਹਿਲੇ ਹੀ ਬਣਾ ਲਈ, ਉਹ ਥੱਲੋਂ ਵੀ ਬਣਾ ਲਈ।
ਹੂੰ।
ਲੁਧਿਆਣਾ ਦੇ ਵਿੱਚ ਘਰ ਦੇ ਬਾਹਰ ਖੜੀ ਗੱਡੀ ਨੂੰ ਅੱਗ ਲਗਾਈ ਗਈ। ਦਿਓਰ ਦੇ ਉੱਤੇ ਭਾਬੀ ਅਤੇ ਭਰਾ ਦੇ ਵੱਲੋਂ ਗੰਭੀਰ ਇਲਜ਼ਾਮ ਲਗਾਏ ਗਏ। ਕਿਹਾ ਗਿਆ ਕਿ ਉਹ ਨਸ਼ੇ ਕਰਨ ਤੋਂ ਰੋਕਦੇ ਸੀ, ਜਿਸ ਕਰਕੇ ਉਸਨੇ ਇਹ ਜਿਹੜਾ ਹਸ਼ਰ ਕੀਤਾ। ਆਪਣੇ ਦੋਸਤਾਂ ਨੂੰ ਘਰ ਦੇ ਵਿੱਚ ਲਿਆਉਂਦਾ ਸੀ, ਕਾਫੀ ਵਾਰ ਰੋਕਦੇ ਵੀ ਸੀ, ਜਿਸ ਕਰਕੇ ਉਹਨਾਂ ਦਾ ਆਪਸੀ ਲੜਾਈ ਝਗੜਾ ਵੀ ਰਹਿੰਦਾ ਸੀ ਤੇ ਹੱਦ ਉਸ ਵਕਤ ਪਾਰ ਹੋ ਗਈ ਜਦੋਂ ਘਰ ਦੇ ਅੰਦਰ ਉਸਨੇ ਹਮਲਾ ਕਰ ਦਿੱਤਾ ਤੇ ਗੱਡੀ ਨੂੰ ਅੱਗ ਲਾ ਕੇ ਫੂਕ ਦਿੱਤਾ। ਹਾਲਾਂਕਿ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਹਨਾਂ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਤੇ ਮਾਮਲੇ ਦੀ ਅਸਲ ਸੱਚਾਈ ਜਲਦ ਸਾਹਮਣੇ ਲਿਆਂਦੀ ਜਾਵੇਗੀ।
ਮਾਮਲਾ ਸਰ ਇਹ ਅਠਾਈ ਤਰੀਕ ਤੋਂ ਸ਼ੁਰੂ ਹੋਇਆ ਹੋਇਆਗਾ।
ਜੀ।
ਹਾਂਜੀ, ਮੇਰਾ ਅ, ਦਿਓਰ ਤੇ ਹ- ਮੇਰੇ ਹਸਬੰਡ ਦੇ ਵਿੱਚ ਥੋੜਾ ਡਿਸਟ੍ਰੀਬਿਊਟ ਚੱਲਦਾ ਸੀ ਫੈਮਿਲੀ ਨੂੰ ਲੈ ਕੇ, ਫੈਮਿਲੀ ਪ੍ਰਾਪਰਟੀ ਨੂੰ ਲੈ ਕੇ।
ਹੂੰ।
ਉਹ ਨਸ਼ੇ ਕਰਦਾ, ਘਰੋਂ ਚੋਰੀ ਸਮਾਨ ਕਰਕੇ ਲੈ ਜਾ, ਅਣਪਛਾਤੇ ਬੰਦੇ ਵੀ ਆ ਰਹੇ ਸੀਗੇ ਘਰੇ, ਜਿਸ ਤਰ੍ਹਾਂ ਅਸੀਂ ਰੋਕ ਰਹੇ ਸੀਗੇ ਪਰ ਉਹ ਨਹੀਂ ਰੁਕਦਾ ਸੀਗਾ।
ਹੂੰ। ਜੀ।
ਅਸੀਂ ਉਹਨੇ ਮੇਰੇ ਤੇ ਹ- ਹਮਲਾ ਵੀ ਕੀਤਾ, ਮੇਰੇ ਦਿਓਰ ਨੇ।
ਹੂੰ।
ਮੇਰੇ ਹਸਬੰਡ ਨੇ ਮੈਨੂੰ ਬਹੁਤ ਬੁਰੀ ਤਰ੍ਹਾਂ ਬਚਾਇਆ ਉਹਦੇ ਤੋਂ। ਉਹਨੇ ਮੇਰੇ ਸਿਰ 'ਤੇ ਤਵਾ ਮਾਰਨ ਲੱਗਾ ਸੀਗਾ।
ਹੂੰ। ਠੀਕ ਹੈ।
ਪਾਣੀ ਦੀਆਂ ਬੋਤਲਾਂ ਵਗੈਰਾ ਜੂਠੀਆਂ ਕਰ ਕਰ ਰੱਖ ਰਿਹਾ ਸੀ ਨਵਰਾਤਰਿਆਂ ਦੇ ਵਿੱਚ, ਬਹੁਤ ਜਾਣੀ ਕਿ ਅਸ਼ਲੀਲਤਾ ਤੇ ਆ ਗਿਆ ਸੀਗਾ, ਜੋ ਮੇਰੇ ਹਸਬੰਡ ਨੂੰ ਨਹੀਂ ਬਰਦਾਸ਼ਤ ਹੋਇਆ।
ਹੂੰ।
ਇਹਨਾਂ ਨੇ ਕਿਹਾ ਵੀ ਜੇ ਤੂੰ ਬਾਹਰ ਨਿਕਲਣਾ ਤੂੰ ਬਾਹਰ ਜਾ ਸਕਦਾ, ਜੇ ਤੂੰ ਅੰਦਰ ਰਹਿਣਾ ਤੂੰ ਅੰਦਰ ਹੀ ਰਹੇਂਗਾ, ਤੇ ਅਸੀਂ ਤੈਨੂੰ ਬਾਹਰ ਨਹੀਂ ਜਾਣ ਦੇਣਾ। ਨਸ਼ੇੜੀਆਂ ਤੋਂ ਰੋਕਦੇ ਸੀ ਵੀ ਨਸ਼ਾ ਕਰਨ ਤੋਂ ਰੋਕਦੇ ਸੀ, ਪਰ ਉਹ ਨਹੀਂ ਰੁਕਿਆ ਗਲਤ ਸੰਗਤ ਤੋਂ ਵੀ ਉਹ।
ਕਹਿਣ ਦਾ ਮਤਲਬ ਜਿਹੜਾ ਤੁਹਾਡਾ ਦਿਓਰ ਹੈ ਇਹ ਨਸ਼ੇ ਕਰਦਾ ਸੀ ਤੇ ਇਹਦੇ ਨਾਲ ਹੋਰ ਮੁੰਡੇ ਵੀ ਘਰ ਦੇ ਵਿੱਚ ਆਉਂਦੇ ਸੀ?
ਹਾਂਜੀ ਹਾਂਜੀ, ਅਣਪਛਾਤੇ ਬ- ਮੁੰਡੇ ਬਹੁਤ ਆਉਂਦੇ ਸੀਗੇ।
ਹਾਂਜੀ। ਕੀ ਨਾਮ ਹੈ ਤੁਹਾਡੇ ਦਿਓਰ ਦਾ?
ਰਾਜਵੀਰ ਸਿੰਘ ਜੀ।
ਠੀਕ ਹੈ, ਤੇ ਹੁਣ ਘਰੇ ਹੀ ਰਹਿ ਰਿਹਾ, ਘਰ ਤੋਂ ਬਾਹਰ ਰਹਿ ਰਿਹਾ?
ਹਾਂਜੀ। ਨਹੀਂ, ਘਰ ਤੋਂ ਬਾਹਰ ਰਹਿ ਰਿਹਾ ਜੀ।
ਕਿੰਨਾ ਸਮਾਂ ਹੋ ਗਿਆ?
ਉਹਨੂੰ ਦੋ ਕੁ ਮਹੀਨੇ ਹੋ ਗਏ ਆ ਜੀ ਘਰ ਤੋਂ ਬਾਹਰ ਰਹਿ ਰਹੇ ਨੂੰ।
ਤੇ ਹੁਣ ਜਿਹੜੀ ਪੂਰੀ ਲੜਾਈ ਦਾ ਕੀ ਮਾਮਲਾ ਹੈ? ਗੱਡੀ ਵੀ ਤੁਹਾਡੀ ਸਾੜੀ ਗਈ, ਕਿੰਨੇ ਕੁ ਵਜੇ- ਕਿੰਨੇ ਕੁ ਦਿਨ ਦੀ ਘਟਨਾ ਇਹ?
ਹਾਂਜੀ। ਇਹ ਸਰ ਹੋ ਮਹੀਨਾ ਮਹੀਨੇ ਤੋਂ ਵੱਧ ਹੋ ਚੁੱਕੇ ਆ ਜੀ।
ਹੂੰ।
ਮੇ- ਮੇਰੇ ਘਰ ਦੇ ਵਿੱਚ ਲੜਾਈ ਝਗੜੇ ਹੋਏ ਨੂੰ।
ਹੂੰ।
ਹ- ਗੱਡੀ ਗੱਡੀ ਸਾ- ਸਾੜੀ ਜੀ ਇੱਕੀ ਇੱਕੀ ਬਾਰਾਂ ਤਰੀਕ ਦੀ ਗੱਲ ਆ ਜੀ।
ਗੱਡੀ ਸਾੜਨ ਦੀ ਕਦੋਂ? ਜੀ।
ਹਾਂਜੀ, ਰਾਤੀ ਡੇਢ ਵਜੇ ਮੇਰੀ ਗੱਡੀ ਸਾੜੀ ਗਈ ਆ ਜੀ।
ਹੂੰ।
ਇਲੈਕਸ਼ਨਸ ਟਾਈਮ ਸੀਗੇ, ਇੱਕੀ ਤਰੀਕ ਨੂੰ ਬਾਰ੍ਹਵੇਂ ਮਹੀਨੇ ਮੇਰੀ ਗੱਡੀ ਸਾੜਤੀ ਜੀ। ਜੋਗਾ ਜੋਗਾ ਨਾਮ ਦਾ ਥਰਡ ਬੰਦਾ ਜੀ, ਰਾਜਵੀਰ ਦਾ ਦੋਸਤ, ਉਹ ਜੀ ਮੇਰੇ ਘਰ ਤੇ ਕਬਜ਼ਾ ਕਰਨਾ ਚਾਹੁੰਦਾ ਗਾ।
ਹੂੰ। ਹੂੰ। ਹੂੰ।
ਮੈਨੂੰ ਅਨ ਅਨ ਜਾਣੀ ਕਿ ਬਹੁਤ ਬੁਰੀ ਤਰ੍ਹਾਂ ਗਾਲੀ ਗਲੋਚ ਵਗੈਰਾ, ਬਹੁਤ ਧਮਕੀਆਂ, ਜਾਨੋਂ ਮਾਰਨ ਦੀਆਂ ਧਮਕੀਆਂ, ਜੋ ਕਿ ਮੇਰੇ ਦੁਕਾਨ ਦੇ ਬਾਹਰ ਆ ਕੇ ਵੀ ਉਹ ਆਪਦੇ ਹਥਿਆਰ, ਤੇਜ਼ ਹਥਿ- ਹਥਿਆਰ ਲੈ ਕੇ ਵੀ ਆਇਆ ਗਾ ਉਹ ਮਾਰਨ ਵਾਸਤੇ।
ਹੂੰ। ਹੂੰ। ਹੂੰ।
ਹਾਂਜੀ, ਉਹਨੇ ਉੱਨੀ ਤਰੀਕ ਨੂੰ ਵੀ ਮੇਰੇ ਤੇ ਹਮਲਾ ਕੀਤਾ, ਮੇਰੇ ਤੇ ਮੇਰੇ ਹਸਬੰਡ ਤੇ, ਵੀਹ ਤਰੀਕ ਨੂੰ ਵੀ ਮੇਰੇ ਤੇ ਹਮਲਾ ਕੀਤਾ ਗਾ।
ਅੱਛਾ, ਇਹ ਜੋਗਾ ਜਿਹੜਾ ਤੁਹਾਡੇ ਦਿਓਰ ਦਾ ਅ, ਦੋਸਤ ਹੈ, ਉਹ ਤੁਹਾਡੇ ਤੇ ਹਮਲਾ ਕਰਦਾ ਪਿਆ? ਹਾਂਜੀ, ਉਹ ਕਰਦੇ।
ਹਾਂਜੀ ਹਾਂਜੀ, ਉਹ ਹਮਲਾ ਕਰ ਰਿਹਾ ਗਾ।
ਹੂੰ।
ਹਾਂਜੀ, ਪਹਿਲਾਂ ਉਹ ਇਕੱਲਾ ਆਂਦਾ ਸੀ, ਫਿਰ ਉਹਦਾ ਦੋਸਤ ਅ, ਗੋਪੀ ਆਇਆ ਜੀ ਨਾਲ।
ਹੂੰ।
ਉਹ ਜਾਣੀ ਕਿ ਉਹਨੇ ਚਲੋ ਹਟਾਇਆ ਹੀ ਆ, ਉਹ ਬਚਾ ਕੇ ਜੋਗੇ ਨੂੰ ਲੈ ਕੇ ਆ ਸੀਗਾ ਜਦੋਂ ਅਸੀਂ ਹੱਥੋਂ ਪਾਈ ਹੋ ਰਹੇ ਸੀਗੇ, ਕਿਉਂਕਿ ਜੋਗੇ ਨੇ ਵੀਹ ਤਰੀਕ ਨੂੰ ਅ, ਦੁਪਹਿਰੇ ਦੋ ਵਜੇ ਸਾਡੀ ਲੜਾਈ ਹੋਈ ਆ ਜੀ, ਤੇ ਜੋਗਾ ਜੀ ਆਇਆ ਸਾਡੀ ਦੁਕਾਨ ਤੇ, ਉਹਨੇ ਪਹਿਲੇ ਮੇਰੇ ਹਸਬੰਡ ਦੇ ਲਾਲ ਸਪਰੇਆਂ, ਮਿਰਚਾਂ ਵਾਲੀ ਸਪਰੇਅ ਪਾਈ, ਉਹਨੇ ਅੱਖਾਂ ਦੇ ਵਿੱਚ ਮੇਰੇ ਹਸਬੰਡ ਦੇ।
ਹੂੰ। ਹੂੰ।
ਉਸ ਤੋਂ ਬਾਅਦ ਜੋਗੇ ਨੇ ਜੀ ਮੈਨੂੰ ਬਾਲਾਂ ਤੋਂ ਫੜ ਲਿਆ। ਜਦੋਂ ਮੇਰੇ ਹਸਬੰਡ ਦਿਖਣਾ ਬੰਦ ਹੋ ਗਏ ਨੇ, ਮੇਰੇ ਬਾਲਾਂ ਨੂੰ ਹੱਥ ਪਾ ਲਿਆ ਤੇ ਮੈਨੂੰ ਕੁੱਟਣਾ ਮਾਰਨਾ ਸ਼ੁਰੂ ਕਰਤਾ। ਫਿਰ ਉਸ ਤੋਂ ਬਾਅਦ ਜਦੋਂ ਮੇਰੇ ਹਸਬੰਡ ਨੇ ਮੈਨੂੰ ਛਡਾਉਣ ਦੀ ਕੋਸ਼ਿਸ਼ ਕੀਤੀ, ਤੇਜ਼ ਹ- ਹਥਿਆਰ ਨਾਲ ਉਹਨੂੰ ਮੇਰੇ ਹਸਬੰਡ ਨੂੰ ਮਾਰਨਾ ਸ਼ੁਰੂ ਕਰਤਾ।
ਅੱਛਾ, ਮੈਨੂੰ ਇੱਕ ਗੱਲ ਦੱਸੋ, ਜਦੋਂ ਇਹ ਤੁਹਾਡੀ ਗੱਡੀ ਸਾੜੀ ਗਈ ਹੈ ਤੇ ਤੁਸੀਂ ਪਤਾ ਲੱਗਿਆ ਵੀ ਇਹ ਬੰਦੇ ਕੌਣ ਸੀ ਸੀਸੀਟੀਵੀ ਦੇ ਵਿੱਚ ਜੋ ਦਿਖ ਰਹੇ ਨੇ?
ਹਾਂਜੀ, ਜੋ ਸੀਸੀਟੀਵੀ ਕੈਮਰੇ 'ਚ ਅਸੀਂ ਫੋਟੋਜ਼ ਕਢਵਾਈ ਸੀਗੀ, ਉਹਦੇ ਵਿੱਚ ਜੀ ਮੇਰਾ ਦਿਓਰ ਰਾਜਵੀਰ ਤੇ ਜੋਗਰਾਜ ਦਾ ਡਰਾਈਵਰ ਗੋਪੀ ਆ ਜੀ ਉਹ। ਹਾਂਜੀ।
ਤੇ ਤੁਸੀਂ ਮੌਕੇ ਤੇ ਪੁਲਿਸ ਪ੍ਰਸ਼ਾਸਨ ਨਾਲ ਗੱਲ ਕੀਤੀ?
ਹਾਂਜੀ ਹਾਂਜੀ, ਅਸੀਂ ਮੌਕੇ ਤੇ ਪੁਲਿਸ ਪ੍ਰਸ਼ਾਸਨ ਜੀ ਆਏ ਸੀਗੇ। ਹਾਂਜੀ, ਉਹ ਹਰਮੇਸ਼ ਲਾਲ ਜੀ ਆਏ ਸੀਗੇ।
ਤੁਸੀਂ ਕਿਹਾ ਕਿ ਮੇਰੇ ਘਰ ਦੇ ਉੱਤੇ ਵੀ ਹਮਲਾ ਕੀਤਾ ਸੀ, ਤੋੜ ਭੰਨ ਘਰ ਦੀ ਵੀ ਕੀਤੀ?
ਹਾਂਜੀ। ਹਾਂਜੀ ਹਾਂਜੀ, ਘਰ ਤੇ ਵੀ ਅਠਾਈ ਗਿਆਰਾਂ ਤਰੀਕ ਦੀ ਇਹ ਗੱਲ ਹੈਗੀ ਹੈ ਜੀ, ਰਾ- ਸ਼ਾਮੀ ਸਾਢੇ ਸੱਤ ਵਜੇ ਦੀ ਗੱਲ ਹੈ। ਇਹਨਾਂ ਨੇ ਦੋ ਲੇਡੀਜ਼ ਪਹਿਲਾਂ ਵੀ ਰੂਮ ਰੈਂਟ ਲੈਣਾ ਜੀ, ਤਾਂ ਉਹਨਾਂ ਨੇ ਧੋਖਾਧੜੀ ਨਾਲ ਅੰਦਰ ਵੜ ਗਏ। ਫਿਰ ਘਰ ਮੇਰੇ ਨਾਲ ਕੁੱਟਮਾਰ ਕੀਤੀ, ਮੇਰੇ ਬੱਚਿਆਂ ਨੂੰ ਘਰੋਂ ਬਾਹਰ ਕੱਢਿਆ। ਮੇਰੇ ਹਸਬੰਡ ਨੇ ਬਹੁਤ ਮੁਸ਼ਕਲ ਨਾਲ ਮੈਨੂੰ ਬਚਾਇਆ।
ਇਹ ਕਿਹੜੀ- ਇਹ ਕਿਹੜੀ ਜਗ੍ਹਾ ਦਾ ਮਾਮਲਾ ਹੈ?
ਇਹ ਮਕਾਨ ਨੰਬਰ ਅੱਠ ਸੌ ਪੰਜ ਭੌਰੇ ਦਾ ਜੀ। ਹਾਂਜੀ।
ਤੇ ਕੀ ਪ੍ਰਸ਼ਾਸਨ ਤੋਂ ਮੰਗ ਕੀ ਕਰਦੇ ਹੋ?
ਪ੍ਰਸ਼ਾਸਨ ਤੋਂ ਮੈਂ ਇਹ ਮੰਗ ਕਰ ਰਹੀ ਜੀ, ਹੁਣ ਮਹੀਨਾ ਡੇਢ ਮਹੀਨਾ ਹੋ ਗਿਆ, ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ ਗੀ। ਜੋ ਇਹਨਾਂ ਤੇ ਬਣਦੀ ਕਾਰਵਾਈ ਉਹ ਕੀਤੀ ਜਾਵੇ ਤੇ ਮੈਨੂੰ ਇਨਸਾਫ ਦਿੱਤਾ ਜਾਵੇ।
ਹਾਂਜੀ ਬ੍ਰਦਰ, ਕੀ ਨਾਮ ਹੈ?
ਹਾਂਜੀ, ਮੇਰਾ ਨਾਂ ਜੀ ਗੁਰਪ੍ਰੀਤ ਸਿੰਘ ਹੈ ਜੀ।
ਇਹ ਤੁਹਾਡਾ ਬ੍ਰਦਰ ਹੈ ਸਗਾ?
ਹਾਂਜੀ ਹਾਂਜੀ, ਮੇਰਾ ਛੋਟਾ ਬ੍ਰਦਰ ਹੈ ਜੀ।
ਇਹ ਸਟਾਰਟਿੰਗ ਕਿੱਦਾਂ ਹੋਈ ਲੜਾਈ?
ਇਹ ਸਟਾਰਟਿੰਗ ਬਸ ਭਾਜੀ ਇਹ ਨਸ਼ਾ ਹੀ ਬਸ ਜ਼ਿਆਦਾ ਮਤਲਬ ਇਹ ਲੱਗਾ, ਇਹ ਰੋਕਦੇ ਸੀ ਇਹਨੂੰ ਕਿ ਨਸ਼ਾ ਨਾ ਕਰ, ਬਟ ਉਹ ਆਪਣੀ ਆਦਤ ਤੋਂ ਮਜਬੂਰ ਆ, ਨਹੀਂ ਮਤਲਬ ਸੁਧਰ ਰਿਹਾ ਉਹ, ਤੇ ਗਲਤ ਸੰਗਤ 'ਚ ਪਿਆ ਹੋਇਆ ਸੀ। ਰੋਕ ਰਹੇ ਤੂੰ ਘਰੇ ਰਹਿ, ਘਰੇ ਰਹਿ, ਬਟ ਉਹ ਗਲਤ ਮੁੰਡੇ ਅਣਪਛਾਤੇ ਬੰਦਿਆਂ ਨੂੰ ਘਰੇ ਲੈ ਕੇ ਆ ਰਿਹਾ।
ਹੂੰ, ਜਿਸ ਕਰਕੇ ਤੁਸੀਂ ਇਹਨੂੰ ਰੋਕਿਆ?
ਹਾਂਜੀ, ਰੋਕਿਆ, ਕੋਸ਼ਿਸ਼ ਕੀਤੀ ਤੇ ਇਹਨੇ ਸਾਡੇ ਤੇ ਮਤਲਬ ਵਾਰ ਕਰਨਾ ਸ਼ੁਰੂ ਕਰ ਦਿੱਤਾ।
ਤੇ ਉਹਦੇ ਨਾਲ ਦੇ ਦੋਸਤਾਂ ਨੇ ਵੀ ਹਮਲਾ?
ਹਾਂਜੀ, ਨਾਲ ਦੇ ਦੋਸਤਾਂ ਨੇ ਮੇਰੀ ਵਾਈਫ ਤੇ ਹਮਲਾ ਕੀਤਾ ਉਹਨਾਂ ਨੇ ਪਹਿਲਾਂ ਆ ਕੇ ਜੀ, ਜੋਗਰਾਜ ਸਿੰਘ ਨੇ, ਜੋਗੇ ਨੇ ਜੀ।
ਉਹਨਾਂ ਨੂੰ ਕੀ ਵਿੱਚ ਇਨਵੋਲਵ ਹੋਣ ਦਾ ਕੀ?
ਉਹ ਸਰ ਮੇਰੇ ਘਰ ਦੇ ਉੱਤੇ ਕਬਜ਼ਾ ਕਰਨਾ ਚਾਹੁੰਦੇ ਆ ਕਿ ਇਹ ਨਸ਼ੇੜੀ ਆ, ਇਹ ਮਤਲਬ ਕਿ ਮਰ ਜਾਊਗਾ ਤੇ ਅਸੀਂ ਇਹਦੇ ਘਰ ਮਤਲਬ ਕਬਜ਼ਾ ਕਰ ਲਾਂਗੇ।
ਇਹ ਜਿਹੜਾ ਜੋਗਰਾਜ ਤੁਸੀਂ ਰਹਿ ਰਹੇ ਹੋ, ਕੌਣ ਹੈ, ਕਿੱਥੇ ਦਾ ਰਹਿਣ ਵਾਲਾ?
ਇਹ ਭਾਜੀ ਅਮਨ ਨਗਰ ਦਾ ਬੰਦਾ ਹੈ ਜੀ, ਇੱਥੇ ਨੇੜੇ ਹੀ ਹੈ ਜੀ। ਤੇ ਉਹਦਾ ਪਿਓ ਮਤਲਬ ਹੈਗਾ ਗੁਰਦੁਆਰੇ ਕਮੇਟੀ 'ਚ ਮਤਲਬ ਹੈਗਾ ਕੋਈ, ਹਾਂਜੀ, ਪ੍ਰਧਾਨ ਵਗੈਰਾ ਹੈਗਾ।
ਪੁਲਿਸ ਇਨਫੋਰਮ ਕਰਤਾ ਤੁਸੀਂ?
ਹਾਂਜੀ, ਪੁਲਿਸ ਨੂੰ ਸਰ ਮੰਨ ਲਓ ਸਾਨੂੰ ਇਨਸਾਫ ਚਾਹੀਦਾ।
ਕੀ ਕਰਦੇ?
ਸਾਡੀ ਜੀ ਆਹ ਗੱਡੀ ਸਾਡੀ ਰੋਜੀ ਰੋਟੀ ਸੀਗੀ, ਅਸੀਂ ਇੱਥੇ ਆਪਣਾ ਕੰਮ ਵਗੈਰਾ ਕਰਦੇ ਸੀਗੇ, ਸਾਡਾ ਸਾਡਾ ਰੁਜ਼ਗਾਰ ਮਤਲਬ ਬੰਦ ਕਰਤਾ ਇਹਨਾਂ ਨੇ ਜੀ। ਸਾਨੂੰ ਇਨਸਾਫ ਚਾਹੀਦਾ ਬਸ।
ਹਾਂ, ਹਾਂਜੀ ਸਰ, ਜਿਹੜਾ ਸਿਲਵਰ ਕੁੰਜ ਦਾ ਮਾਮਲਾ, ਜਿਹੜੀ ਇੱਕ ਗੱਡੀ ਨੂੰ ਅੱਗ ਲਾਈ ਹੈ, ਇਹ ਕੀ ਮਾਮਲਾ, ਕੀ ਕਾਰਨ ਹੈ ਸਰ?
ਇੱਕੀ ਦਸੰਬਰ ਰਾਤ ਨੂੰ ਹੋਇਆ ਇਹ ਬਾਰਾਂ ਕੁ ਵਜੇ ਦੇ ਕਰੀਬ, ਤੇ ਦੋ ਲੜਕੇ ਐਕਟਿਵਾ ਤੇ ਆਏ ਜਿਹੜੇ ਅੱਗ ਲਾ ਕੇ ਭੱਜ ਰਹੇ ਨੇ। ਇਸ ਸੰਬੰਧੀ ਪੁਲਿਸ ਜਾਂਚ ਕਰ ਰਹੀ ਹੈ ਹਲੇ, ਤੇ ਹਲੇ ਕੁਝ ਕਨਫਰਮ ਪਤਾ ਨਹੀਂ ਲੱਗਿਆ ਇਹਦਾ।
ਤੇ ਸਰ, ਇਸ ਮਾਮਲੇ ਦੇ ਬਾਰੇ ਕੁਝ ਪਤਾ ਲੱਗਿਆ? ਕਿਉਂਕਿ ਪਰਿਵਾਰ ਕਹਿ ਰਿਹਾ ਕਿ ਉਹਨਾਂ ਦਾ ਹੀ ਭਰਾ ਵਾ ਜਿਹੜਾ ਨਸ਼ੇ ਕਰਦਾ ਸੀ, ਵੀ ਅਸੀਂ ਨਸ਼ੇ ਕਰਨ ਤੋਂ ਰੋਕਦੇ ਸੀ ਤੇ ਉਸ ਤੋਂ ਬਾਅਦ ਉਹ ਘਰੋਂ ਬਾਹਰ ਚਲ ਗਿਆ ਤੇ ਜਿਹੜੀ ਗੱਡੀ ਨੂੰ ਅੱਗ ਲਾਈ।
ਉਹੀ ਹਲੇ ਜਾਂਚ ਕਰ ਰਹੇ ਹਾਂ ਅਸੀਂ ਅਸੀਂ ਫੁਟੇਜ ਵਗੈਰਾ ਦੇਖ ਰਹੇ ਹਾਂ, ਕੈਮਰੇ ਚੈੱਕ ਕਰ ਰਹੇ ਹਾਂ, ਦੇਖ ਰਹੇ ਹਾਂ ਅਸੀਂ ਅਸੀਂ
ਤੇ ਸਰ, ਵੀਡੀਓ ਦੇ ਵਿੱਚ ਇੱਕ ਅ, ਜੋਗਰਾਜ ਜਿਹੜਾ ਸਰਦਾਰ ਤੇ ਵੀ ਐਲੀਗੇਸ਼ਨ ਲੱਗ ਰਹੇ ਨੇ, ਕਹਿੰਦੇ ਉਹ ਉਹਦਾ ਦੋਸਤ ਹੈ, ਉਹ ਵੀ ਆ ਕੇ ਉਹਨੇ ਕੁੱਟਮਾਰ ਕੀਤੀ ਹੈ ਘਰ ਦੇ ਵਿੱਚ।
ਨਹੀਂ, ਇਹਦੇ ਬਾਰੇ ਹਲੇ ਕੋਈ ਕਨਫਰਮ ਨਹੀਂ ਹੋਇਆ, ਇਹਦੇ ਬਾਰੇ ਜਾਂਚ ਕਰ ਪਤਾ ਕਰ ਰਹੇ ਹਾਂ ਅਸੀਂ।
ਹੂੰ, ਸਰ, ਜੋ ਬਣਦੀ ਕਾਰਵਾਈ ਹੈ ਕੀਤੀ ਜਾਊਗੀ?
ਜ਼ਰੂਰ ਕੀਤੀ ਜਾਊ ਜੀ, ਦੋਸ਼ੀ ਦੇ ਖਿਲਾਫ ਪੂਰੀ ਕਾਰਵਾਈ ਕੀਤੀ ਜਾਊਗੀ।
ਜੀ, ਤੇ ਸਰ, ਇਹ ਕਿਹੜੀ ਗੱਲ ਦਾ ਮਾਮਲਾ ਸੀਗਾ?
ਹੈ ਜੀ?
ਕਿਹੜੇ ਕਿਹੜੇ ਇਲਾਕੇ ਦਾ ਮਾਮਲਾ ਸੀਗਾ?
ਸਿਲਵਰ ਕੁੰਜ ਦਾ, ਸਿਲਵਰ ਕੁੰਜ, ਹਾਂ।
ਠੀਕ ਹੈ ਸਰ।